ਅੱਜ ਦਾ ਪ੍ਰੋਗਰਾਮ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਗੱਲ ਕਰਦੇ ਹਾਂ, ਪੰਜਾਬ ਸਰਕਾਰ ਨੇ ਅਨਾਮਲੀ ਕਮੇਟੀ ਪਹਿਲਾਂ ਨਿਯੁਕਤ ਕੀਤੇ ਚੇਅਰਮੈਨਾਂ ਨੂੰ ਹਟਾ ਕੇ ਜਿਹੜੀ ਨਵੀਂ ਨਿਯੁਕਤੀਆਂ ਕੀਤੀਆਂ ਨੇ। ਸੋ ਛੇਵੇਂ ਪੇ ਕਮਿਸ਼ਨ ਜਿਹੜਾ ਦੋ ਹਜ਼ਾਰ ਇੱਕੀ ਦੇ ਵਿੱਚ ਲਾਗੂ ਹੋਇਆ ਸੀਗਾ, ਉਸ ਦੇ ਵਿੱਚ ਬਹੁਤ ਸਾਰੀਆਂ ਕਮੀਆਂ ਸੀਗੀਆਂ ਜਿਹੜੀਆਂ ਰਹਿ ਗਈਆਂ ਸੀਗੀਆਂ। ਉਹਨਾਂ ਨੂੰ ਲੈ ਕੇ ਇੱਕ ਇੱਕੀ ਸਤੰਬਰ ਦੋ ਹਜ਼ਾਰ ਤੇਈ ਨੂੰ ਇੱਕ ਸਬ ਕਮੇਟੀ ਸੀ ਜਿਹੜੀ ਉਹ ਇਸ ਦੇ ਉੱਤੇ ਬਣੀ ਸੀਗੀ, ਜਿਸ ਦੇ ਵਿੱਚ ਚੇਅਰਮੈਨ ਸੀਗੇ ਜਿਹੜੇ ਕੇ ਪੀ ਸਿਨਹਾ ਉਸ ਦੇ ਚੇਅਰਮੈਨ ਸੀਗੇ। ਉਹਨਾਂ ਨੂੰ ਹੁਣ ਬਦਲ ਕੇ ਜਿਹੜੀ ਨਵੀਂ ਕਮੇਟੀਆਂ ਦਾ ਜਿਹੜਾ ਐਲਾਨ ਹੈਗਾ ਕੀਤਾ ਗਿਆ, ਇਸ ਦੇ ਚੇਅਰਮੈਨ ਬਦਲੇ ਗਏ ਨੇ, ਇਸ ਦੇ ਮੈਂਬਰ ਬਦਲੇ ਗਏ ਨੇ। ਸੋ ਉਸ ਤੇ ਗੱਲਬਾਤ ਆ ਜਿਹੜੀ ਆਪਾਂ ਅੱਜ ਕਰਦੇ ਹਾਂ। ਜਿਹੜੀ ਇਹ ਕਮੇਟੀ ਬਣੀ ਸੀਗੀ ਅਨਾਮਲੀਆਂ ਦੂਰ ਕਰਨ ਦੇ ਲਈ, ਇਹ ਛੇਵੇਂ ਪੇ ਕਮਿਸ਼ਨ ਜਿਹੜੀਆਂ ਪਿਛਲੀਆਂ ਸਿਫਾਰਸ਼ ਸਰਕਾਰ ਨੇ ਕੀਤੀ ਸੀ ਕੈਪਟਨ ਸਰਕਾਰ ਵੱਲੋਂ, ਉਦੋਂ ਖਜ਼ਾਨਾ ਮੰਤਰੀ ਮਨਪ੍ਰੀਤ ਸਿੰਘ ਬਾਦਲ ਸੀਗੇ ਜਿਹੜੇ ਨੇ ਉਦੋਂ ਪੇ ਕਮਿਸ਼ਨ ਦੀ ਰਿਪੋਰਟ ਸੀ ਜਿਹੜੀ ਲਾਗੂ ਕੀਤੀ ਸੀ, ਜਿਹਦੇ ਵਿੱਚ ਬਹੁਤ ਸਾਰੀਆਂ ਕਮੀਆਂ ਜਿਹੜੀਆਂ ਇੰਪਲੀਮੈਂਟ ਕਰਨ ਸਮੇਂ ਆਈਆਂ ਸੀਗੀਆਂ। ਉਹਨਾਂ ਨੂੰ ਲੈ ਕੇ ਮੁਲਾਜ਼ਮ ਜਥੇਬੰਦੀਆਂ ਵੱਲੋਂ ਇਤਰਾਜ਼ ਸੀ ਜਿਹੜੇ ਉਠਾਏ ਗਏ ਸੀ। ਤੇ ਇਸ ਤਨਖਾਹ ਸਕੇਲਾਂ ਵਿੱਚ ਤਰੁੱਟੀਆਂ ਨੂੰ ਅਨਾਮਲੀਆਂ ਪੈਦਾ ਹੋਣ ਕਾਰਨ ਦੂਰ ਕਰਨ ਦੇ ਲਈ ਇੱਕੀ ਸਤੰਬਰ ਦੋ ਹਜ਼ਾਰ ਤੇਈ ਨੂੰ ਜਿਸ ਦੇ ਚੇਅਰਮੈਨ ਲਾਏ ਗਏ ਸੀ ਕੇ ਪੀ ਸਿਨਹਾ ਤੇ ਉਸ ਦੇ ਮੈਂਬਰ ਸੀਗੇ ਦੀਪ੍ਰਭਾ ਲਾਕਰਾ। ਇਹ ਵੀ I S ਜਿਹੜੇ ਸੀਨੀਅਰ ਅਧਿਕਾਰੀ ਸੀਗੇ, ਇਹਨਾਂ ਦੀ ਰਹਿਨੁਮਾਈ ਦੇ ਵਿੱਚ ਜਿਹੜੀ ਕਮੇਟੀ ਸੀਗੀ ਇਹ ਲਾਏ ਗਏ ਸੀਗੇ। ਪਰ ਇਹਨਾਂ ਨੂੰ ਹੁਣ ਆ ਕੇ ਆ ਜਿਹੜਾ ਪੱਚੀ ਤਰੀਕ ਦੇ ਵਿੱਚ ਆਰਡਰ ਨੇ ਜਿਹੜੇ ਕੀਤੇ ਗਏ ਨੇਗੇ ਕਿ ਇਹਨਾਂ ਦੀ ਥਾਂ ਦੇ ਉੱਤੇ ਨਵੇਂ ਅਧਿਕਾਰੀ ਨੇ ਜਿਹੜੇ ਹੁਣ ਚੇਅਰਮੈਨ ਇਸ ਦੇ ਕਮੇਟੀ ਦੇ ਹੋਣਗੇ ਜਿਹੜੇ I S senior ਅਧਿਕਾਰੀ ਨੇ ਕ੍ਰਿਸ਼ਨ ਕੁਮਾਰ ਜੀ, ਤੇ ਇਸ ਕਮੇਟੀ ਦੇ ਜਿਹੜੇ ਚੇਅਰਮੈਨ ਲਾਏ ਗਏ ਨੇ ਤੇ ਇਸ ਦੇ ਮੈਂਬਰ ਨੇ I S ਅਧਿਕਾਰੀ ਨੇ ਜਿਹੜੇ ਮੁਹੰਮਦ ਤਾਇਸ਼ ਨੇ ਜਿਹੜੇ ਇਸ ਅਨਾਮਲੀ ਕਮੇਟੀ ਦੇ ਮੈਂਬਰ ਨਿਯੁਕਤ ਕੀਤੇ ਗਏ ਨੇ। ਪਹਿਲਾਂ ਜਿਹੜੇ ਇਸ ਦੇ ਕੇ ਪੀ ਸਿਨਹਾ ਸੀਗੇ, ਉਹ ਹੁਣ ਪੰਜਾਬ ਸਰਕਾਰ ਦੇ ਵਿੱਚ ਜਿਹੜੇ ਮੁੱਖ ਸਕੱਤਰ ਲੱਗੇ ਨੇ, ਉਹਨਾਂ ਕਾਰਨ ਜਿਹੜੇ ਆਪਣੇ ਹੋਰ ਰੁਝੇਵੇਂ ਨੇ ਉਹਨਾਂ ਦੇ ਵਧਣ ਕਾਰਨ ਆ ਜਿਹੜੀ ਇਹ ਇਹਨਾਂ ਕਮੇਟੀਆਂ ਦੇ ਵਿੱਚ ਆ ਜਿਹੜੀ ਫੇਰਬਦਲਾ ਕੀਤੀ ਗਈ ਆ। ਜਿਹੜੇ ਦੂਸਰੇ ਮੈਂਬਰ ਸੀਗੇ ਉਹਨਾਂ ਦੀ ਜਿਹੜੀ ਡਿਊਟੀ ਆ ਉਹ ਚੰਡੀਗੜ੍ਹ ਪ੍ਰਸ਼ਾਸਨ ਦੇ ਵਿੱਚ ਚਲੀ ਗਏ ਨੇ, ਇਸ ਕਰਕੇ ਉਹਨਾਂ ਦੀ ਥਾਂ ਦੇ ਉੱਤੇ ਨਵੇਂ ਅਧਿਕਾਰੀ ਨੇ ਜਿਹੜੇ ਲਾਏ ਗਏ ਨੇ। ਗੱਲ ਕਰਦੇ ਹਾਂ ਵੀ ਜਿਹੜੀਆਂ ਹੁਣ ਕਾਫੀ ਸਾਰੀਆਂ ਤਰੁੱਟੀਆਂ ਸੀਗੀਆਂ, ਉਹਨਾਂ ਨੂੰ ਲੈ ਕੇ ਪਿਛਲੇ ਸਮੇਂ ਦੌਰਾਨ ਮੁਲਾਜ਼ਮ ਜਥੇਬੰਦੀਆਂ, ਅਧਿਕਾਰੀਆਂ ਵੱਲੋਂ, ਡਿਪਾਰਟਮੈਂਟ ਦੇ ਸੈਕਟਰੀਜ਼ ਵੱਲੋਂ ਨੇਗੀਆਂ ਜਿਹੜੀਆਂ ਇਹਨਾਂ ਕਮੇਟੀਆਂ ਦੇ ਨਾਲ ਬਹੁਤ ਸਾਰੀਆਂ ਮੀਟਿੰਗਾਂ ਸੀ ਜਿਹੜੀਆਂ ਕੀਤੀਆਂ, ਜਿਸ ਨੂੰ ਜਿਨ੍ਹਾਂ ਨੇ ਆਪਣੇ ਮੈਮੋਰੰਡਮ ਵਗੈਰਾ ਸੀਗੇ ਇਹਨਾਂ ਨਾਲ ਡਿਸਕਸ ਕੀਤੇ ਤੇ ਕਾਫੀ ਵਰਕਆਊਟ ਸੀ ਇਹਨਾਂ ਵੱਲੋਂ ਕੀਤਾ ਗਿਆ ਸੀਗਾ। ਪਰ ਜਿਹੜੀ ਗੱਲ ਕਰਦੇ ਹਾਂ ਆਪਾਂ ਕਮੇਟੀ ਦੇ ਚੇਂਜ ਹੋਣ ਦੇ ਨਾਲ ਆ, ਤਾਂ ਇਸ ਦੇ ਵਿੱਚ ਆ ਜਿਹੜੀ ਕਾਫੀ ਸਾਰੀ ਖੜੋਤ ਆ ਜਿਹੜੀ ਉਹ ਆ ਜਾਣੀ ਆ, ਕਿਉਂਕਿ ਨਵਾਂ ਸਾਰਾ ਜਿਹੜਾ ਸਟਰਕਚਰ ਹੈਗਾ ਉਹ ਬਣਿਆਗਾ ਤੇ ਉਹ ਦੁਬਾਰੇ ਤੋਂ ਆ ਜਿਹੜਾ ਸਾਰਾ ਚੀਜ਼ਾਂ ਨੇ ਰਿਵਿਊ ਕੀਤੀਆਂ ਜਾਣਗੀਆਂ, ਉਹ ਮੈਮੋਰੰਡਮ ਵਗੈਰਾ ਵੀ ਦੁਬਾਰੇ ਯੂਨੀਅਨ ਨਾਲ ਲੈਣਗੇ, ਮੀਟਿੰਗਾਂ ਹੋਣਗੀਆਂ ਤੇ ਕਾਫੀ ਸਾਰਾ ਜਿਹੜਾ ਇਸ ਦੇ ਵਿੱਚ ਆ ਜਿਹੜਾ ਖੜੋਤ ਆ ਗਈ ਜਿਹੜੀ ਆਵੇਗੀ। ਪਹਿਲਾਂ ਹੀ ਮੁਲਾਜ਼ਮ ਨੇ ਜਿਹੜੇ ਕਾਫੀ ਸਾਰੀਆਂ ਚੀਜ਼ਾਂ ਨੂੰ ਲੈ ਕੇ ਉਹ ਕਾਫੀ, ਚਾਹੇ ਉਹਨਾਂ ਦੇ ਭੱਤੇ ਨੇਗੇ, ਉਹ ਸੈਂਤੀ ਪ੍ਰਕਾਰ ਦੇ ਭੱਤੇ ਨੇ ਦੋ ਹਜ਼ਾਰ ਇੱਕੀ ਤੋਂ ਜਿਹੜੇ ਮੁਲਾਜ਼ਮਾਂ ਦੇ ਬੰਦ ਪਏ ਨੇ, ਉਹਨਾਂ ਨੂੰ ਲੈ ਕੇ ਕਮੇਟੀਆਂ ਵੱਲੋਂ ਲਗਾਤਾਰ ਜਿਹੜੇ ਡਿਪਾਰਟਮੈਂਟ ਵੱਲੋਂ ਆ ਜਿਹੜੇ ਉਹਨਾਂ ਦੇ ਰਿਵਿਊ ਨੇ ਕੀਤੇ ਜਾ ਰਹੇ ਨੇ, ਪਰ ਹਜੇ ਤੱਕ ਉਹ ਸੈਂਤੀ ਪ੍ਰਕਾਰ ਦੇ ਭੱਤੇ ਨੇ ਜਿਹੜੇ ਉਹ ਨਹੀਂ ਬਹਾਲ ਹੋਏ। ਇਸ ਦੇ ਨਾਲ ਨਾਲ ਵੱਡਾ ਜਿਹੜਾ ਸਿਸਟਮ, ਜਿਹੜੀ ਪੇ ਕਮਿਸ਼ਨ, ਜਿਹੜਾ ਸਾਢੇ ਪੰਜ ਸਾਲ ਦਾ ਪੇ ਕਮਿਸ਼ਨ ਦਾ ਏਰੀਅਰ ਬਣਦਾ, ਬਕਾਇਆ ਬਣਦਾ, ਉਹਨਾਂ ਨੂੰ ਲੈ ਕੇ ਵੀ ਆ ਸਰਕਾਰ ਤੇ ਮੁਲਾਜ਼ਮ ਜਥੇਬੰਦੀਆਂ ਦੇ ਵਿਚਕਾਰ ਇੱਕ ਬਹੁਤ ਵੱਡਾ ਇਸ਼ੂ ਆ ਜਿਹੜਾ ਖੜਾ ਹੋਇਆ ਹੋਇਆ। ਸਰਕਾਰ ਜਿਹੜੀ ਲਗਾਤਾਰ ਇਸ ਦੇ ਉੱਤੇ ਟਾਲ ਮਟੋਲ ਦੀ ਨੀਤੀ ਦੇ ਉੱਤੇ ਚੱਲੀ ਆ ਰਹੀ ਆ। ਇਹ ਕੇਸ ਜਿਹੜਾ ਹੈਗਾ ਗਾ ਮਸਲਾ, ਇਹ ਕੋਰਟ ਦੇ ਵਿੱਚ ਵੀ ਜਿਹੜਾ ਮੁਲਾਜ਼ਮ ਤੇ ਪੈਨਸ਼ਨ ਨੇ ਜਿਹੜੇ ਉਹਨੂੰ ਲੈ ਕੇ ਚਲੇ ਗਏ ਨੇ, ਜਿਸ ਦੇ ਵਿੱਚ ਪਿਛਲੇ ਦਿਨਾਂ ਦੇ ਵਿੱਚ ਜਿਹੜੀ ਬਾਈ ਤਰੀਕ ਨੂੰ ਪੇਸ਼ੀ ਸੀ ਬਾਈ ਗਿਆਰਾਂ ਦੀ, ਉਸ ਦੇ ਵਿੱਚ ਵੀ ਆ ਜਿਹੜੀ ਕੋਰਟ ਵੱਲੋਂ ਕਿਹਾ ਗਿਆ ਕਿ ਹਫ਼ਤੇ ਦੇ ਵਿੱਚ ਵਿੱਚ ਆ ਜਿਹੜੀ ਦੁਬਾਰੇ ਡੇਟ ਦੇ ਕੇ ਉਨੱਤੀ ਨਵੰਬਰ ਨੂੰ ਆ ਜਿਹੜਾ ਇਸ ਦੇ ਉੱਤੇ ਦੁਬਾਰੇ ਸੁਣਵਾਈ ਦੇ ਲਈ ਸਮਾਂ ਗਾ ਜਿਹੜਾ ਉਹ ਦਿੱਤਾ ਗਿਆ ਕਿ ਤੁਸੀਂ ਆਪਣੇ ਜਿਹੜੇ ਤੱਥ ਨੇਗੇ, ਕੋਈ ਠੋਸ ਨੀਤੀ ਆ ਜਿਹੜੀ ਤੁਸੀਂ ਠੋਸ ਵੀ ਕਿਸ ਤਰੀਕੇ ਦੇ ਨਾਲ ਤੁਸੀਂ ਇਹਨੂੰ ਇੰਪਲੀਮੈਂਟ ਕਰੋਗੇ, ਉਸ ਨੂੰ ਲੈ ਕੇ ਆ ਸਰਕਾਰ ਨੂੰ ਜਿਹੜਾ ਹਾਈ ਕੋਰਟ ਵੱਲੋਂ ਲਗਾਤਾਰ ਸਖਤ ਜਿਹੜੀ ਸਖਤਾਈ ਆ ਜਿਹੜੀ ਉਹ ਕੀਤੀ ਜਾ ਰਹੀ ਆ। ਸੋ ਮੁਲਾਜ਼ਮਾਂ ਦੇ ਮਸਲੇ ਨੇ, ਚਾਹੇ ਉਹ ਅਨਾਮਲੀਆਂ ਨੂੰ ਲੈ ਕੇ ਆ, ਚਾਹੇ ਉਹਨਾਂ ਦੇ ਪੇ ਕਮਿਸ਼ਨ ਨੂੰ ਲੈ ਕੇ ਆ, ਭੱਤਿਆਂ ਨੂੰ ਲੈ ਕੇ ਆ, ਉਹਨਾਂ ਦੀ Acp ਨੂੰ ਲੈ ਕੇ ਆ, ਬਾਰਡਰ ਏਰੀਆ ਪੇਂਡੂ ਭੱਤੇ ਨੇ ਜਿਹੜੇ ਉਹਨਾਂ ਨੂੰ ਬਹੁਤ ਤਰ੍ਹਾਂ ਦੇ ਮਿਲਦੇ ਸੀ ਸੈਂਤੀ ਭੱਤੇ, ਉਹਨਾਂ ਨੂੰ ਲੈ ਕੇ ਲਗਾਤਾਰ ਮੁਲਾਜ਼ਮ ਜਥੇਬੰਦੀਆਂ, ਮੁਲਾਜ਼ਮਾਂ ਦੇ ਜਿਹੜੇ ਆਗੂ ਨੇ ਉਹ ਸਰਕਾਰ ਦੇ ਨਾਲ ਰਾਬਤਾ ਕਰ ਰਹੇ ਸੀਗੇ, ਪਰ ਹਜੇ ਤੱਕ ਜਿਹੜਾ ਕਿਸੇ ਵੀ ਚੀਜ਼ ਦੇ ਉੱਤੇ ਆ ਜਿਹੜਾ ਕੋਈ ਇਹਨਾਂ ਢਾਈ ਸਾਲਾਂ ਦੌਰਾਨ ਜਦੋਂ ਦੀ ਇਹ ਆਮ ਆਦਮੀ ਪਾਰਟੀ ਸਰਕਾਰ ਆਈ ਆ, ਮੁਲਾਜ਼ਮਾਂ ਦੇ ਲਈ ਕੋਈ ਜਿਹੜੀ ਇਸ ਤਰ੍ਹਾਂ ਦਾ ਜਿਹੜਾ ਪਿਛਲਾ ਮਸਲੇ ਖੜੇ ਸੀ ਉਹਨਾਂ ਨੂੰ ਕਿਸੇ ਨੂੰ ਬੂਰ ਨਹੀਂ ਅਜੇ ਤੱਕ ਪਿਆ। ਸੋ ਆਉਣ ਵਾਲੇ ਦਿਨਾਂ ਦੇ ਵਿੱਚ ਦੇਖਦੇ ਹਾਂ ਇਹਨਾਂ ਨੂੰ ਲੈ ਕੇ ਜਿਹੜੀ ਕਮੇਟੀ ਦੇ ਵਿੱਚ ਚੇਂਜ ਹੋਈਆਂ ਨੇਗੀਆਂ, ਅਨਾਮਲੀ ਕਮੇਟੀ ਦੇ ਵਿੱਚ ਕ੍ਰਿਸ਼ਨ ਕੁਮਾਰ ਜੀ ਲਾਏ ਗਏ ਨੇ, ਉਸ ਤੇ ਦੇਖਣ ਵਾਲੀ ਗੱਲ ਹੋਈ ਕਿੰਨੀ ਜਲਦੀ ਨੇ ਜਿਹੜੇ ਇਸ ਦੇ ਉੱਤੇ ਕੋਈ ਫੈਸਲਾ ਆਉਂਦਾ ਜਾਂ ਹਜੇ ਇਹ ਹੋਰ ਲੰਮਾ ਸਮਾਂ ਗਾ ਜਿਹੜਾ ਅਨਾਮਲੀ ਕਮੇਟੀ ਦੇ ਇਹਨਾਂ ਚੱਕਰਾਂ ਦੇ ਵਿੱਚ ਹੀ ਆ ਜਿਹੜੀ ਹਜੇ ਮੁਲਾਜ਼ਮਾਂ ਦੀਆਂ ਜਿਹੜੀਆਂ ਬਹੁਤ ਸਾਰੀਆਂ ਦਿੱਕਤਾਂ ਨੇ ਜਿਹੜੀਆਂ ਉਹਨਾਂ ਨੂੰ ਆ ਰਹੀਆਂ ਨੇ ਤਨਖਾਹਾਂ ਦੇ ਵਿੱਚ, ਉਹਨਾਂ ਨੂੰ ਕਦੋਂ ਦੂਰ ਕੀਤਾ ਜਾਂਦਾ, ਸੋ ਇਹ ਆਉਣ ਵਾਲੇ ਸਮੇਂ 'ਚ ਦੇਖਣ ਵਾਲੀ ਗੱਲ ਹੋਵੇਗੀ। ਸੋ ਅਸੀਂ ਪਿਛਲੀ ਵੀਡੀਓ ਵੀ ਪਾਈ ਸੀਗੀ ਕਿ ਸਤਾਈ, ਅਠਾਈ, ਉਨੱਤੀ ਤਰੀਕ ਨੂੰ ਮੁਲਾਜ਼ਮਾਂ ਦੀਆਂ ਮੰਗਾਂ ਨੂੰ ਲੈ ਕੇ ਹਾਈ ਕੋਰਟ ਦੇ ਵਿੱਚ ਜਿਹੜਾ ਕੇਸ ਹੈਗਾ ਉਸ ਦੇ ਉੱਤੇ ਸੁਣਵਾਈ ਹੋਣੀ ਆ। ਅਸੀਂ ਉਸ ਦੇ ਲਈ ਜਦੋਂ ਵੀ ਅਗਲੀਆਂ ਅਪਡੇਟ ਸਾਨੂੰ ਮਿਲਦੀਆਂ ਨੇ ਹਾਈ ਕੋਰਟ ਵੱਲੋਂ ਤਾਂ ਤੁਹਾਡੇ ਨਾਲ ਉਹ ਵੀਡੀਓ ਵੀ ਲੈ ਕੇ ਸਾਂਝੀ ਕਰਾਂਗੇ। ਸੋ ਉਮੀਦ ਕਰਦੇ ਹਾਂ ਤੁਹਾਨੂੰ ਦਿੱਤੀ ਗਈ ਜਾਣਕਾਰੀ ਚੰਗੀ ਲੱਗੀ ਹੋਵੇਗੀ। ਸੋ ਸਾਰਿਆਂ ਦਾ ਇਸ ਪ੍ਰੋਗਰਾਮ ਜੁੜਨ ਵਾਲੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।